ਇਹ ਬੜਾ ਹੀ ਕਲਪਨਾ ਸੀਗਾ ਉਹ ਚਾਚੇ ਤਾਂ ਦੇਖ ਕੇ ਚਾਚੇ ਤਾਂ ਇਹਦੇ ਤੁਹਾਡੇ ਕੀ ਨਾਂ ਸੀ ਉਹਦਾ ਉਹ ਠੀਕ ਆ ਪੜਦੇ ਮੁੰਡੇ ਪੰਜ ਰਾਸਾ ਦੇ ਜਿਆਦੇ ਮੱਥਾ ਟੇਕਣ ਗਏ ਸੀ ਤੇ ਮੱਥਾ ਟੇਕ ਕੇ ਆ ਰਹੇ ਸੀ ਤੇ ਮਜਾਰੀ ਮੋੜ ਦੇ ਉੱਤੇ ਅਚਾਨਕ ਇਹਨਾਂ ਦਾ ਐਕਸੀਡੈਂਟ ਹੋ ਗਿਆ ਇਹਨਾਂ ਦੀ ਟੱਕੜੀ ਬੱਤੀ ਇਹਨਾਂ ਦੇ ਵਿੱਚ ਨਾਂ ਸੀ ਇਹਨਾਂ ਦਾ ਸਾਹਿਲ ਸਨਸੋਫ ਮਗੀਰਾਮ ਉਮੀਤਾਲ ਸਵੀਰ ਸਰਵਾ ਹਨੂ ਗੁਦਸੇਪਰਾਮ ਛੋੜਾਦਾਲ ਇਹ ਦੋਨਾਂ ਦੀ ਮੌਤ ਹੋ ਗਈ ਹੈ ਕਰਨ ਸ਼ਰਮਾ ਹਨਨ ਸਰਜੀਤ 19 ਸਾਲ ਕਮਲਜੀਤ ਸਿੰਘ ਸਨਮੋਖ ਸੁਖਦੇਵ ਸਿੰਘ 19 ਸਾਲ ਰਾਹੁਲ ਸਨਮੋਖ ਤੇਸੀਮ ਲਾਲ 21 ਸਾਲ ਇਹਨਾਂ ਦੀ ਇਹ ਮਰਜ਼ੀ ਇਹਨਾਂ ਦੇ ਗੰਭੀਰ ਸੱਟਾ ਸੀਰੀਅਸ ਹੋਆ ਇਲਾਜ ਦੀ ਹਾਲੀ ਤੇ ਇਹ ਇੱਕੋ ਹੀ ਮੋਟਰਸਾਈਕਲ ਤੇ ਪੰਜ ਜਣੇ ਗੋ ਮੋਟਰਸਾਈਕਲ ਤੇ ਪੰਜ ਜਣੇ ਕੋ ਧਾਰਮਕ ਸਥਾਨ ਤੇ ਮਥੜੀ ਕੀ ਰਹੀ ਹਾਂਜੀ ਹਾਂਜੀ ਰਾਜਾ ਸਾਹਿਬ ਦੀ ਇੰਦਿਆਰੀ ਤੋਂ ਮਥੜੀ ਕੀ ਆ ਰਹੀ ਜੀ ਤਿਗਰੀ ਨੂੰ 7 ਵਜੇ ਹੋਇਆ ਐਕਸੀਡੈਂਟ ਆ ਰੰਗਾਰੇ ਬਾਈਕ ਮੋਟਰਸਾਈਕਲ ਪੰਡਿੰਗ ਇੱਥੋਂ ਮਜਾਰੀ ਤੋਂ ਬਾੜਵਾਲ ਨੂੰ ਕ੍ਰੋਸ ਕਰ ਲੱਗੇ ਸੀ ਦੇਖਿਆ ਨਹੀਂ ਬਿਨਾ ਦੇਖੇ ਕ੍ਰੋਸ ਕਰਤਾ ਪਿੱਛੋਂ ਗੱਡੀ ਜਲੰਧਰ ਪਰ ਆਉਣੀ ਸੀ ਉਹ ਨਾ ਟਕਰੀ ਇੱਕ ਕਿੰਨੇ ਜਣੇ ਸੀਗੇ ਮੋਟਰਸਾਈਕਲ ਤੇ ਪੰਜ ਜਣੇ ਪੰਜ ਨੇ ਗੱਡੀ ਦੇ ਵਿੱਚ ਇੱਕ ਮੈਂਬਰ ਸੀ ਤੇ ਕਿੰਨੇ ਜਣਿਆਂ ਦੀ ਕੈਜੂਐਲਟੀ ਆ ਦੋ ਜਣਾਂ ਦੀ ਡੈਥ ਹੋਈ ਆ ਤੇ ਤਿੰਨ ਜਣੇ ਜ਼ਖਮੀ ਆ ਦੋ ਦੇ ਕੀ ਨਾਮ ਆ ਇੱਕ ਦਾ ਨਾਮ ਹੈ ਸਾਹਿਲ ਉੱਪਰ ਮੰਗੂਰਾ ਸੁਗਮੀਸ ਉਹ ਕੋਟਰ ਤੋਂ ਸੇ ਦੁਕਾਨ ਇਹ ਕਿੰਨੀ ਉਮਰ ਇਹਨਾਂ ਦੀ ਤੁਸੀਂ ਕਿੰਨੀ ਰਾਵ ਦੀ ਇੱਕ ਵੀ 116 ਸਾਲ ਦੀ ਤੇ ਕਾਹਤੇ ਆ ਰਹੇ ਸੀ ਕਰੇ ਉਹਨੂੰ ਸੜਕੀ ਬੱਜੇ ਕਿਹਦੇ ਚ 7 ਕਿਲੇ ਟੱਲੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਕਾਰਵਾਈ ਕਰ ਰਹੇ ਹਾਂ ਅਸੀਂ ਕਰਦੇ ਹਾਂ ਬਿਆਨ ਪ੍ਰੈਸ ਦੇ ਪ੍ਰੋਗਰਾਮ ਕਰ ਵਾਲੇ ਇੱਥੇ ਹੀ ਹੈ ਹਾਂਜੀ ਉਹਨਾਂ ਦਾ ਕੀ ਨਾਮ ਹੈ ਕਾਰ ਵਾਲਿਆਂ ਦਾ ਕਾਰ ਦਾ ਨਾਮ ਹੈ ਅਰਜਨ ਦਵੇਜਾ ਇਹ ਕਿੱਥੋਂ ਆ ਰਹੇ ਸੀ ਜਲੰਧ ਤੋਂ ਆ ਰਹੇ ਹਾਂ